Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਸਮਰਾਲਾ ਚੌਂਕ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਮੌਕੇ ਤਸਵੀਰਾਂ ਦਿਖਾ ਰਹੇ ਹਾਂ। ਛੋਟੀ ਜਿਹੀ ਬਹਿਸ ਕਰਕੇ ਇੱਕ ਖੂਨੀ ਰੂਪ ਧਾਰਨ ਹੋ ਜਾਂਦਾ ਹੈ। ਤਸਵੀਰ ਦਿਖਾਈ ਜਾ ਰਹੀ ਹੈ। ਕੀ ਨਾਮ ਕੀ ਹੈ ਆਪਣਾ?
ਵੰਸ਼ ਖੋਸਲਾ।
ਹੋਇਆ ਕੀ ਸੀਗਾ ਮਾਮਲਾ?
ਸਰ ਜੀ, ਆਪਾਂ ਆਏ ਸੀਗੇ, ਦੋ ਸੀ ਲੇਡੀ ਸੀਗੀ, ਇੱਕ ਜੈਂਟ ਸੀਗਾ ਤੇ ਆ ਬੱਚਾ ਸੀਗਾ 14 ਸਾਲਾਂ ਦਾ।
ਹਾਂ।
ਅੰਦਰ ਵੀ ਦੇਖੋ।
ਹਾਂ।
ਬੱਚਾ ਸੀਗਾ 14 ਸਾਲਾਂ ਦਾ।
ਥੋੜਾ ਉੱਚੀ ਬੋਲ। ਹਾਂ।
ਤੇ ਸਰ ਜੀ, ਮੈਂ ਆਇਆ, ਉਹਨਾਂ ਨੇ ਮੇਰੇ ਖੰਡੇ ਮਾਰੇ, ਦਾਤ ਮਾਰੇ, ਕੜੇ ਮਾਰੇ, ਫਿਰ ਭੱਜ ਕੇ ਪਤਾ ਨਹੀਂ।
ਹਾਂ। ਲੜਾਈ ਦੀ ਵਜ੍ਹਾ ਕੀ ਸੀਗੀ?
ਲੜਾਈ ਦੀ ਵਜ੍ਹਾ ਜੀ, ਇੱਕ ਉਹ ਸੀਗਾ ਬੁਲਟ ਸੀਗਾ, ਆਪਣਾ ਹੀ ਸੀਗਾ ਬੁਲਟ, ਮੇਰਾ ਖੁਦ ਦਾ ਸੀਗਾ।
ਹਾਂ। ਹਾਂ।
ਸਰ ਜੀ ਆਏ, ਪਤਾ ਨਹੀਂ ਕੀ ਮਾਰਿਆ ਬੁਲਟ ਤੇ ਕੀ ਨਹੀਂ ਮਾਰਿਆ। ਅੱਗੋਂ ਦੀ ਜੀ ਉਹ ਸੀਗੇ, ਲੇਡੀ ਸੀਗੀ, ਉਹਨਾਂ ਨੇ ਬਹਿਸ ਕਰਨ ਲੱਗ ਗਏ ਲੇਡੀ ਨਾਲ।
ਹਾਂ। ਹਾਂ।
ਫਿਰ ਕੀ ਅਸੀਂ ਸਰ ਜੀ, ਉਹਨੇ ਉਹ ਮਾਰੇ, ਦਾਤ ਮਾਰੇ, ਖੰਡੇ ਮਾਰੇ।
ਕਿੰਨੀ ਸੰਖਿਆ ਸੀ ਉਹਨਾਂ ਦੀ?
ਪੰਜ ਤੋਂ ਸੱਤ ਸੀਗੇ।
ਕਿੰਨੇ ਬੰਦੇ ਸੀਗੇ ਉਹ?
ਮੇਰੀ ਗੱਲ ਸੁਣੋ ਜੀ, ਮੈਂ ਜਦੋਂ ਆਇਆ ਵਾ, ਮੇਰੇ ਫਾਦਰ ਸਾਹਿਬ ਸੀਗੇ।
ਹਾਂ।
ਮੈਂ ਫਾਦਰ ਸਾਹਿਬ ਕੋਲ ਆਇਆ, ਮੇਰੇ ਫਾਦਰ ਸਾਹਿਬ ਨੇ ਮੈਨੂੰ ਫੋਨ ਕੀਤਾ ਕਿ ਕੋਈ ਮੁੰਡੇ ਬੁਲਾ ਕੇ ਨਾ, ਆਪਣੇ ਮੁੰਡੇ ਬੁਲਾ ਰਹੇ ਆ, ਕਹਿੰਦੇ ਤੁਹਾਨੂੰ ਹੁਣੇ ਦੱਸਦੇ ਅਸੀਂ ਇੱਥੇ ਬਸਤੀ ਦੇ ਆਪਣੇ ਆਪ ਤੇ ਆ, ਅਸੀਂ ਤੁਹਾਨੂੰ ਆਪਣੀ ਦਿਖਾਉਂਦੇ ਗੱਲਬਾਤ। ਪਾਪਾ ਨੇ ਮੈਨੂੰ ਫੋਨ ਆਇਆ, ਪਾਪਾ ਕਹਿੰਦੇ ਲੜਾਈ ਨਾ ਹੋ ਜਾਵੇ, ਤੂੰ ਮੇਰੇ ਕੋਲ ਇੱਕ ਵਾਰੀ ਆ ਜਾ। ਮੈਂ ਫੰਕਸ਼ਨ ਤੇ ਸੀਗਾ ਜੀ, ਮੈਂ ਵਿਆਹ ਤੋਂ ਨਿਕਲਿਆ ਤੇ ਮੈਂ ਨਾਰਮਲ ਆਇਆ ਵਾਂ। ਇਹ ਪਹਿਲਾਂ ਪਹੁੰਚ ਗਿਆ, ਇਹ ਪਹੁੰਚਿਆ ਤੇ ਇਹ ਮੁੰਡਾ ਪਹੁੰਚਿਆ ਜੀ, ਇਹ ਮੁੰਡਾ ਪਹੁੰਚਿਆ ਜੀ ਨਾਲ।
ਵਿਆਹ ਤੇ ਸੀਗੇ ਜੀ, ਸਾਰੇ ਸਾਰੇ ਵਿਆਹ ਤੇ ਸੀ।
ਹੂੰ
ਇਹ ਪਹੁੰਚਿਆ, ਪਾਪਾ ਦੇ ਮੇਰੇ ਕੜੇ ਮਾਰਦੇ ਪਏ ਸੀਗੇ। ਮੈਂ ਪਹੁੰਚੇ ਤੇ ਸਾਰ ਹੀ ਮੈਂ ਰੁਕਿਆ ਜੀ, ਉਨੀ ਦੇਰ ਚ ਕੜਾ ਮਾਰਿਆ। ਅਸੀਂ ਜਦੋਂ ਦੁਬਾਰਾ ਆਪਣੀ ਪ੍ਰੋਟੈਕਸ਼ਨ ਲਈ ਭੱਜੇ ਆ, ਉਹਨਾਂ ਦੇ ਮਾਰੀਆਂ ਤੇ ਉਨੀ ਦੇਰ ਚ 1 ਮਿੰਟ 'ਚ ਭੱਜ ਗਏ। ਉਹਨਾਂ ਦੇ ਹੱਥ 'ਚ ਇੰਨੇ ਇੰਨੇ ਖੰਡੇ ਸੀ ਭਾਜੀ, ਪਤਾ ਨਹੀਂ ਸਾਨੂੰ ਕਿੱਥੋਂ ਆਉਂਦੇ ਵੇ ਖੰਡੇ, ਦਾਤ, ਕਿਰਪਾਨਾਂ, ਬੰਦੂਕਾਂ ਕਿੱਥੋਂ ਲੈ ਕੇ ਆਉਂਦੇ, ਮੈਨੂੰ ਸਮਝ ਨਹੀਂ ਆਉਂਦੀ। ਇਹ ਮੁਲਾਜ਼ਮ ਹੈ, ਇੱਕ ਮੁਲਾਜ਼ਮ ਸੀਗੇ ਜੀ, ਉਹ ਪਿੱਛੇ ਖੜੇ ਜੀ ਸਾਡੇ ਸਾਹਮਣੇ। ਸਾਡੇ ਸਾਹਮਣੇ ਜੀ ਅਸੀਂ ਵੀਡੀਓ ਬਣਾਈ ਆ ਉਹਨਾਂ ਦੀ ਸਪੈਸ਼ਲ। ਅਸੀਂ ਉੱਥੇ ਸਾਹਮਣੇ ਖੜੇ ਦੇਖਦੇ ਪਏ ਆ ਉਹਨਾਂ ਦਾ। ਅਸੀਂ ਆਵਾਜ਼ਾਂ ਮਾਰੀਆਂ, ਉਦੋਂ ਤੱਕ ਨਹੀਂ ਆਏ ਜਦ ਤੱਕ ਮੁੰਡੇ ਭੱਜੇ ਨਹੀਂ। ਜਦੋਂ ਅਸੀਂ ਉਹਨਾਂ ਦੇ ਮਗਰ ਭੱਜੇ, ਜਦੋਂ ਅਸੀਂ ਉੱਧਰ ਮਗਰ ਭੱਜੇ ਉਹਨਾਂ ਦੇ, ਫਿਰ ਅਸੀਂ ਲਾਂਤਾਂ ਪਾਈ ਉਹਨਾਂ ਨੂੰ ਕਿ ਤੁਹਾਨੂੰ ਸ਼ਰਮ ਕਰ ਲਓ, ਤੁਸੀਂ ਇੱਥੇ ਆ ਜਾਓ।
ਹੂੰ
ਉਦੋਂ ਤੱਕ ਨਹੀਂ ਆਏ ਜੀ ਅਸੀਂ, ਜਦ ਤੱਕ ਲਾਂਤਾਂ ਨਹੀਂ ਪਾਈ ਉਹਨਾਂ ਨੂੰ।
ਬਿਲਕੁਲ, ਲੇਕਿਨ ਇੱਕ ਨਹੀਂ,
ਉਹ ਨਹੀਂ ਆ ਲਵੀ, ਨਹੀਂ ਲੱਗਣਾ, ਨਹੀਂ ਲੱਗਣਾ, ਨਹੀਂ
ਆ ਸਾਡੀ ਮਾਂ ਦੇ ਕੱਪੜੇ ਪਾੜੇ ਜੀ।
ਲੇਕਿਨ
ਆ ਸਾਡੀ ਮਾਂ ਨੂੰ।
ਇੱਕ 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 ਲੇਕਿਨ ਤਸਵੀਰ ਹੈ।
ਨਹੀਂ ਓਏ ਲਵੀ,
ਨਹੀਂ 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 ਦਿਖਾਣਾ।
ਨਹੀਂ, ਮੇਰੀ ਗੱਲ ਸੁਣੋ, ਕੈਮਰੇ ਅੱਗੇ ਆਪਾਂ ਨਹੀਂ ਲੈ ਕੇ ਆਣਾ ਜੀ।
ਇੱਕ ਹਾਂ ਹਾਂ
ਸਾਡੀ ਮਾਂ ਦੀ ਬੇਇੱਜ਼ਤੀ ਹੈ, ਸਾਡੇ ਨਾਲ ਕੋਈ ਹੱਥੀਂ ਲੜਦਾ, ਅਸੀਂ ਵੀ ਸਰਦਾਰ ਬੰਦੇ, ਅਸੀਂ ਕਿਹੜਾ ਕੋਈ ਭਈਏ ਆ ਜਿਹੜਾ ਸਾਡੇ ਨਾਲ ਧੱਕਾ ਕਰੀ ਜਾਣਗੇ। ਭਈਆਂ ਨਾਲ ਧੱਕਾ ਕਰਦੇ ਕਰੋ ਤੁਸੀਂ, ਜਿੰਨਾ ਰਾਜੀ ਕਰ ਸਕਦੇ ਹੋ।
ਪੁਲਿਸ ਵਾਲੇ ਧੱਕਾ ਕਰਦੇ ਪਏ ਆ ਕੇ, ਸਾਡੇ ਨਾਲ ਧੱਕਾ ਕਰਦੇ ਪੁਲਿਸ ਵਾਲੇ।
ਨਹੀਂ, ਮੁਲਾਜ਼ਮ ਜਦੋਂ ਆਏ ਕੀ ਕਹਿੰਦੇ?
ਮੁਲਾਜ਼ਮ ਆ ਕੇ ਕਹਿੰਦੇ ਜੀ ਤੁਸੀਂ ਉੱਥੇ ਬਦਮਾਸ਼ੀ ਦਿਖਾਉਂਦੇ ਹੋ ਤੇ ਰੋਡ ਜਾਮ ਕਰਦੇ ਪਏ ਹੋ।
ਕਿਹੜੇ ਮੁਲਾਜ਼ਮ ਸੀਗੇ?
ਆਹ ਉਹ ਮੋਟਾ ਜਿਹਾ ਮੁਲਾਜ਼ਮ ਖੜਾ, ਇਹ ਆਹ ਵਾਲਾ, ਆਹ ਖੜਾ, ਆਹ ਵਾਲਾ, ਆਹ
ਮੈਂ ਕਹਿੰਦਾ ਇਹ ਇੱਕ ਆਇਆ ਸੀਗਾ ਇੱਕ
ਇੱਕ ਥੱਲੇ ਕਰ, ਇੱਕ ਇੱਧਰ ਕਰ।
ਵਾਲੇ ਸਰਦਾਰ ਜੀ ਸਾਡੇ ਨਾਲ
ਬਾਈ ਜੀ, ਸਰੇਆਮ ਲੜਾਈ ਝਗੜਾ ਹੋ ਰਿਹਾ ਸੀਗਾ, ਤੁਸੀਂ ਕੁਝ ਦੇਖਿਆ ਇੱਥੇ ਮੌਕੇ ਤੇ? ਛੁਡਾਉਣ ਦੀ ਕੋਸ਼ਿਸ਼ ਕੀਤੀ?
ਛੜਾਇਆ ਵੀ ਹੈ ਤਾਂ ਇਕੱਠ ਹੀ ਬੜਾ ਹੋ ਗਿਆ, ਆਪਸ ਚ ਲੜਨ ਲੱਗ ਗਏ। ਇਹਨਾਂ ਦਾ ਐਕਟਿਵਾ ਦਾ ਤੇ ਮੋਟਰਸਾਈਕਲ ਦਾ ਪਿੱਛੋਂ ਝਗੜਾ ਹੋਇਆ, ਕੋਈ ਮੋਟਰਸਾਈਕਲ ਤੇ ਕੋਈ ਆ ਰਿਹਾ ਸੀਗਾ, ਐਕਟਿਵਾ ਲੱਗੀ ਨਾਲ, ਉਹਦੇ ਨਾਲ ਇਹਦਾ ਵਾਧਾ ਕਰ ਲਿਆ।
ਖੰਡੇ ਮਾਰੇ ਜੀ ਸਰ।
ਲੇਕਿਨ ਇੰਨਾ ਤਕੜਾ ਖੂਨੀ ਝੜਪ ਹੋ ਗਿਆ ਸਮਰਾਲਾ ਚੌਂਕ ਦੇ ਵਿੱਚ, ਪੁਲਿਸ ਕੋਲ ਖੜੀ ਇਹਨਾਂ ਦੇ ਕਹਿਣ ਦੇ ਮੁਤਾਬਿਕ, ਲੇਕਿਨ ਕੋਈ ਬਚਾਅ ਨਹੀਂ ਕੀਤਾ ਗਿਆ ਜਾਂ ਦੋਨੋਂ ਨੂੰ ਅਲੱਗ ਨਹੀਂ ਕੀਤਾ ਗਿਆ?
ਚਾ ਅਲੱਗ ਕੀਤੇ ਇਹਨਾਂ ਨੂੰ, ਸਗੋਂ ਫੜ ਕੇ ਕੋਈ ਪਾਰਟੀ ਨੂੰ ਪਾਸੇ ਕੀਤਾ ਵੀ ਮੇਰੇ ਨਾਲ ਆਓ, ਮੈਂ ਥਾਣੇ ਜਾ ਕੇ ਰਿਪੋਰਟ ਲਿਖਾਣਾ। ਇਹ ਮੁੰਡੇ ਦੇ ਸੱਟ ਲੱਗੀ, ਮੈਂ ਕਿਹਾ ਆਓ ਜਾ ਕੇ ਰਿਪੋਰਟ ਲਿਖਾ ਕੇ ਮੈਡੀਕਲ ਕਰਾ ਕੇ ਇਹਨਾਂ ਦੇ ਉੱਪਰ ਤੇ ਪਰਚਾ ਹੋ ਜਾਏਗਾ।
ਕੋਈ ਦਾਤ ਸੀਗੇ ਉਹਨਾਂ ਦੇ ਹੱਥ ਵਿੱਚ?
ਇਹਦੀ ਗੱਲ ਇਦਾਂ ਦੀ ਕੋਈ ਗੱਲਬਾਤ ਨਹੀਂ, ਹੱਥੋਂ ਪਾਈ ਹੋਈ।
ਮੇਰੇ ਨਾਲ ਗੱਲ ਕਰਾਓ ਜੀ। ਇੱਕ 7 ਨੰਬਰ ਦਾ ਨਾਮ ਸੀਗਾ, ਤੁਹਾਨੂੰ ਮੈਂ ਹੁਣੇ ਵੀਡੀਓ ਬਣਾਈ ਉਹਨਾਂ ਦੀ।
ਸਾਰਾ ਕੈਮਰੇ ਲੱਗੇ, ਸਾਰਾ
ਉਹਨਾਂ ਦੀ ਵੀਡੀਓ ਬਣਾਈ ਆ।
ਬੱਚੇ ਮੈਨੂੰ ਨਹੀਂ ਪਤਾ।
ਪਤਾ ਲੱਗ ਜੂਗਾ ਇੱਥੇ ਸਾਰਾ ਕੁਛ। ਅਸੀਂ ਸਾਨੂੰ ਆਏ ਤੁਹਾਨੂੰ ਛਡਾਇਆ ਹੀ ਹੈ, ਉਹਨਾਂ ਨੂੰ ਛਡਾਈ ਸਕਦੇ ਹਾਂ।
ਇੱਕ ਬੱਚੇ
ਦੋਨੇ ਵੱਖਰੇ ਕੀਤੇ ਜਾਣ, ਇੱਥੇ ਬੜਾ ਹੋ ਗਿਆ ਹੈ।
ਥਾਣਾ ਲਾਗੇ ਹੈ, ਥਾਣੇ ਦਾ ਕੋਈ ਮੁਲਾਜ਼ਮ ਆਇਆ ਨਹੀਂਗਾ?
ਨਹੀਂ, ਦੇਖੋ ਉਹੀ ਲੜਾਈ ਹੱਥੋਂ ਹੱਥੀ ਹੋਈ ਹੈ।
ਹਾਂ।
ਅਸੀਂ ਤਾਂ ਪਾਸੇ ਕਰ ਸਕਦੇ, ਉਹਨੂੰ ਪਾਸੇ ਕਰਦੇ, ਉਹ ਪੜੇ ਨਹੀਂ, ਇਹ ਪਾਸੇ ਕਰਦੇ ਤਾਂ ਉਹ ਇੱਧਰ ਆ ਚੜਦੇ, ਜਾਂ ਨੂੰ ਇਕੱਠ ਕਰ ਲਿਆ ਇਹਨਾਂ ਨੇ।
ਬੰਦੇ ਦਾ ਨਾਮ।
ਉਹ ਤਾਂ ਹੋਇਆ ਕੀ ਸੀਗਾ?
ਅੰਕਲ, ਆਪਾਂ ਨਾ, ਮੈਂ ਨਾਲ ਸੀਗਾ, ਪਿੱਛੇ ਬੈਠਾ ਸੀ। ਆਪਾਂ ਨਾ ਉਧਰੋਂ ਮਾੜਾ ਸਮਰਾਲਾ ਚੌਂਕ ਤੋਂ, ਉੱਥੇ ਕੰਮ ਕਰਦੇ ਮੇਰੀ ਮੰਮਾ, ਉੱਥੋਂ ਆ ਰਹੇ ਸੀ ਇੱਧਰੋਂ। ਆਪਾਂ ਆ ਰਹੇ, ਆਪਣਾ ਆਪਣੀ ਸਪੀਡ 'ਚ ਸੀਗੇ। ਅੰਕਲ ਨਾ ਆਂਦੇ ਪਏ ਪਿੱਛੋਂ ਦੇ ਪਿੱਛੇ ਦੇਖਦੇ ਪਏ ਨੇ। ਆਏ, ਆਪਾਂ ਆਏ, ਸਾਡੇ ਵਿੱਚ ਮਾਰਤਾ ਉਹਨਾਂ ਨੇ। ਆਏ ਰੋਕ ਕੇ ਮੇਰੀ ਮੰਮਾ ਨੇ ਕਿਹਾ ਕਿ ਸਾਡੇ ਕਿਉਂ ਮਾਰੇ, ਸਾਡਾ ਠੀਕ ਕਰਾ ਕੇ ਦਿਓ। ਮੰਮਾ ਨਾਲ ਬਹਿਸ ਕਰਨ ਲੱਗ ਗਏ, ਕਹਿੰਦੇ ਤੁਹਾਡੇ ਚਪੇੜਾਂ ਮਾਰਨੀ। ਮੰਮਾ ਨਾਲ ਹੱਥੋਂ ਪਾਈ ਹੋਈ, ਮੰਮਾ ਦੇ ਇੱਥੇ ਨੀਲ ਪਿਆ। ਬਾਅਦ ਚੋਂ ਇੱਥੇ ਆਏ, ਮੇਰੇ ਪਾਪਾ ਨਾਲ ਕਰਨ ਲੱਗੇ ਹੱਥੋਂ ਪਾਈ। ਮੈਂ ਧੱਕਾ ਮਾਰਿਆ, ਮੇਰੇ ਮੂੰਹ ਤੇ ਮਾਰਨ ਲੱਗ ਗਏ, ਮੇਰੇ ਮੂੰਹ ਤੇ ਮੁੱਕੇ ਮਾਰੇ ਨੇ ਉਹਨਾਂ ਨੇ ਮੇਰੇ
ਆਹ ਦੇਖੋ ਜੀ, ਐ ਮੁਲਾਜ਼ਮ ਸੀਗੇ, ਸ਼ਰੇਆਮ ਇੱਥੇ ਭਾਈ ਖੜੇ ਨੇ। ਅਸੀਂ ਵਾਜਾਂ ਮਾਰੀ, ਲਾਂਤਾਂ ਪਾਈਆਂ, ਤੁਸੀਂ ਕੀ ਕਰਦੇ ਮੁਲਾਜ਼ਮ ਵਰਦੀ ਪਾਈ, ਤੁਸੀਂ ਗੁੰਡਿਆਂ ਕੋਲ ਡਰਦੇ ਪਏ ਹੋ ਜਿਹੜਾ ਤੁਸੀਂ ਸਾਹਮਣੇ ਨਹੀਂ ਆਉਂਦੇ ਪਏ ਜੀ।
ਓਏ ਆ ਭਾਜੀ ਆ ਕੇ ਸਾਡੇ ਨਾਲ ਧੱਕਾ ਕਰੀ ਜਾਂਦੇ ਨੇ।
ਕਿੱਦਾਂ?
ਆ ਭਾਜੀ ਆ ਕੇ ਸਾਡੇ ਨਾਲ ਧੱਕਾ ਕਰੀ ਜਾਂਦੇ ਨੇ।
ਕੀ ਕਹਿੰਦੇ ਨੇ?
ਨਾਲ ਗੱਲ ਕਰ।
ਕਹਿੰਦੇ ਤੁਸੀਂ ਸਾਈਡ ਹੋ ਜਾਓ, ਕਹਿੰਦੇ ਸਾਡੇ ਨਾਲ ਬਦਮਾਸ਼ੀ ਕਹਿੰਦੇ ਉਹ ਤਾਂ ਚਲੇ ਗਏ, ਤੁਸੀਂ ਇੱਥੇ ਬਦਮਾਸ਼ੀ ਦਿਖਾਉਂਦੇ ਪਏ ਹੋ। ਅਸੀਂ ਇਹ ਪ੍ਰੋਟੈਸਟ ਕਰਨਾ ਨਹੀਂ। ਸਾਡੀ ਵਾਈਫ ਨੂੰ, ਮੇਰੇ ਬੱਚੇ ਨੂੰ, ਆਹ ਛੋਟਾ ਮੁੰਡਾ ਹੋਰ ਆ, ਉਹਦਾ ਨੱਕ, ਉਹਦਾ ਸਾਰਾ ਮੂੰਹ ਮਾਰਦਾ। ਆਹ ਬੱਚੇ ਦੇ ਕਿਸਾਨ ਮਾਰਨ ਕਹਿੰਦੇ ਬੋਲੂਗਾ ਨਹੀਂ।
ਬੱਚੇ ਦੇ ਮੂੰਹ ਤੇ ਮੁੱਕੇ ਮਾਰੇ।
ਮੈਂ ਭਾਈ
ਕਹਿੰਦੇ ਤੁਸੀਂ ਕੀ ਬੋਲਦੇ ਜੀ, ਤੁਸੀਂ ਸਾਈਡ ਹੋ, ਤੁਸੀਂ ਜਾਮ ਕਰਦੇ, ਸਾਡੇ ਨਾਲ ਧੱਕਾ ਕਰ ਰਹੇ।
ਨਹੀਂ ਉਹਨਾਂ ਦੇ ਹੱਥ ਨਹੀਂ ਬਾਈ ਜੀ, ਉਹਨਾਂ ਦੇ ਹੱਥਾਂ 'ਚ ਕੀ ਸੀਗਾ?
ਉਹਨੇ ਤੇ ਦਾਤ ਸੀਗੇ ਭਾਜੀ, ਕੜੇ ਸੀਗੇ, ਦਾਤ ਸੀਗੇ, ਦੰਦ ਲੱਗੇ।
ਕੜਾ ਸੀਗਾ, ਕੜਾ ਸੀਗਾ। ਦਾ ਸੀਗਾ ਐਡਾ ਮੋਟਾ ਕੜਾ ਸੀ ਜਿਹਦੇ ਨਾਲ ਮਾਰਿਆ ਉਹਨਾਂ ਨੇ।
ਕੜੇ ਫੜੇ ਸੀ ਉਹਨਾਂ ਦੇ ਹੱਥ 'ਚ ਭਾਜੀ। ਕੰਨ ਉਹਨਾਂ ਦੇ ਹੱਥ 'ਚ ਕੰਡੇ ਫੜੇ ਆ, ਕੜੇ ਫੜੇ ਹੋਏ ਸੀ ਮੋਟੇ
ਕੜੇ ਮਾਰੇ ਉਹਨਾਂ ਨੇ।
ਆ ਉਹਨਾਂ ਦਾ ਬੋਲਟ ਭਾਜੀ, ਉਹਨਾਂ ਦਾ ਬੋਲਟ ਦੇਖੋ, ਉਹਨਾਂ ਦਾ ਬੋਲਟ ਕੜਾ।
ਮੋਟੇ ਭਾਜੀ। ਅਸੀਂ ਛੋਟੇ ਭਰਾ ਨੂੰ ਸਾਡੇ ਕੰਡੇ ਵੱਜ ਗਏ, ਉਹਨੇ ਵੱਜ ਗਏ ਭਾਜੀ, ਦੱਸੋ।
ਅੰਕਲ,
ਪੁਲਿਸ ਦੇ ਸਾਹਮਣੇ ਸਰੇਆਮ ਹੋਇਆ ਸਭ ਕੁਝ।
ਪੁਲਿਸ ਸਾਹਮਣੇ ਆਇਆ।
ਹਾਂਜੀ।
ਮੈਂ ਦੱਸਦਾ ਜੀ, ਉਹ ਵੀਡੀਓ ਬਣੀ ਉੱਥੇ, ਉਹ ਖੜੇ ਸੀ ਉੱਥੇ ਟੈਕਸੀ ਸਟੈਂਡ ਕੋਲ, ਸ਼ਰੇਆਮ ਖੜੇ ਦੇਖਦੇ ਰਹੇ ਨੇ।
ਹਾਂ
ਅਸੀਂ ਲਾਂਤਾਂ ਪਈਆਂ ਤੇ ਚੂੜੀਆਂ ਪਈਆਂ ਹੱਥ 'ਚ, ਇੱਥੇ ਆ ਜਾਓ। ਇੰਨੀ ਬੇਇੱਜ਼ਤੀ ਕੀਤੀ ਉਹਨਾਂ ਦੀ, ਤਾਂ ਜਾ ਕੇ ਕਹਿੰਦੇ ਅਸੀਂ ਦੇਖਿਆ ਹੀ ਨਹੀਂ। ਤੁਹਾਡੇ ਸਾਹਮਣੇ ਇੰਨਾ ਰਸ਼ ਪਿਆ, ਜਨਤਾ ਛੁਡਾਉਂਦੀ ਵੀ, ਤੁਸੀਂ ਕੀ ਕਰਦੇ ਪਏ ਹੋ ਜੀ ਇੱਥੇ ਖੜੇ?
ਅੰਕਲ, ਇੰਨੇ ਇੰਨੇ ਮੋਟੇ
ਜੇ ਅਸੀਂ ਹੁਣ ਚਾਹੁੰਦੇ ਹੋ, ਜੇ ਅਸੀਂ ਚਾਹੁੰਦੇ ਹੋ ਅਸੀਂ ਵੀ ਦਾਤ ਕਿਰਪਾਨਾਂ ਲੈ ਕੇ ਉਹਨਾਂ ਨਾਲ ਮਾਰਨ ਜਾਈਏ, ਤਾਂ ਦੱਸ ਦਿਓ, ਸਾਡੀ ਸਜ਼ਾ ਨਹੀਂ ਹੋਣੀ ਚਾਹੀਦੀ ਕੋਈ ਚੀਜ਼ ਦੀ,
ਆ ਛੋਟੇ ਬੱਚੇ ਦੀ ਗੱਲ ਸੁਣੋ, ਦੱਸੋ।
ਹਾਂ
ਸਾਨੂੰ ਸਜ਼ਾ ਨਹੀਂ ਹੋਣੀ ਚਾਹੀਦੀ। ਅਸੀਂ ਵੀ ਮਾਰਨ ਜਾਂਦੇ ਹਾਂ ਜੀ, ਸਾਨੂੰ ਖੁੱਲ੍ਹੇਆਮ ਦੱਸ ਦਿਓ ਇੱਕ ਵਾਰੀ ਸਰਕਾਰ, ਅਸੀਂ ਸੀਪੀ ਸਾਹਿਬ ਕੋਲ ਪੁੱਛਦੇ ਹਾਂ, ਸਾਨੂੰ ਤੇ ਇੱਦਾਂ ਇਜਾਜ਼ਤ ਦੇ ਸਕਦੇ ਹੋ? ਅਸੀਂ ਕਰ ਲੈਣਾ ਜੋ ਕਰਨਾ, ਸਾਨੂੰ ਦੱਸ ਦਿਓ ਜੀ। ਇੱਕ ਵਾਰੀ ਸਾਨੂੰ ਇਨਸਾਫ ਮਿਲ ਸਕਦਾ, ਠੀਕ ਹੈ, ਨਹੀਂ ਤਾਂ ਸਾਡੇ ਕੋਲ ਆਪਣਾ ਹੱਲ ਹੈਗਾ ਜੀ, ਅਸੀਂ ਕਿੱਦਾਂ ਕਰ ਸਕਦੇ ਹਾਂ ਹੱਲ ਆਪਣਾ।
ਅੰਕਲ, ਇੰਨੇ ਮੋਟੇ ਮੋਟੇ ਕੜੇ, ਇੰਨੇ ਤਿੱਖੇ ਤਿੱਖੇ ਕੜੇ, ਨਾਲੇ ਦਾਤਾਂ ਫੜੀਆਂ ਸੀ
ਆ ਸਾਡੀ
ਉਹ ਨਿੱਕੇ ਜਿਹੇ ਮੁੰਡੇ ਦੇ ਮਾਰਦੇ
ਹੱਥ 'ਚ।
ਆ ਬੱਚੇ ਦੇ ਮਾਰਦੇ ਪਏ ਆ।
ਜਿਹੜਾ ਹੁੰਦਾ ਨਹੀਂ ਉਹ ਜਿਹੜਾ ਪੰਜਾ ਆ,
ਦਿਖਾਈ ਆਪਣੇ ਕੜੇ, ਕੜੇ ਦਿਖਾ ਆਪਣੇ।
ਮਾਰਿਆ ਕੀ ਪੁੱਤ ਤੇਰੇ, ਕੀ ਮਾਰਿਆ?
ਜਿਹੜਾ ਪੰਜਾ ਨਹੀਂ ਹੁੰਦਾ, ਪੰਜਾ ਤਿੱਖਾ ਆ ਅੱਗੋਂ, ਉਹ ਮਾਰਦੇ ਪਏ, ਉਹ ਵੱਜਿਆ ਮੇਰੇ।
ਪੰਚ ਸੀਗਾ ਜੀ, ਪੰਚ ਸੀਗਾ, ਪੰਚ।
ਆਹ ਦੇਖੋ, ਆਹ ਮੁੰਡੇ ਦੇਖੋ।
ਇਹ ਦੇਖੋ, ਇਹ ਵੜਿਆ।
ਵੀਡੀਓ ਚੱਲਣੀ ਨਹੀਂ, ਫੋਨ ਹੈਗਾ ਅੱਛਾ।
ਵੀ ਇਹਦੇ ਇੰਨੇ ਦਰਦ ਹੋ ਰਹੀ ਹੈ, ਇੰਨਾ ਮਾਰੇ, ਬਾਅਦ ਚੋਂ ਛੁਡਾਇਆ, ਬਾਅਦ ਚੋਂ ਕਹਿੰਦੇ ਆਪਾਂ ਤਾਂ ਮਾਰੇ ਨਹੀਂ, ਮੁੱਕਰ ਕੇ ਸ਼ਰੇਆਮ ਸਾਡੇ ਨਾਲ।
ਬਿਲਕੁਲ, ਇਹ ਸਮਰਾਲਾ ਚੌਂਕ ਦੇ ਹਾਲਾਤ ਦਿਖਾ ਰਹੇ ਹਾਂ, ਜਿੱਥੇ 7 ਨੰਬਰ ਥਾਣੇ ਤੋਂ ਪੁਲਿਸ ਆ ਗਈ ਹੈ। ਬੇਸ਼ੱਕ ਪੁਲਿਸ ਦੇ ਸਾਹਮਣੇ ਸਾਰਾ ਮਾਮਲਾ ਹੋਇਆ, ਇਹ ਵਾਕਿਆ ਪੁਲਿਸ ਦੇ ਸਾਹਮਣੇ ਹੋਇਆ ਵਾ, ਲੇਕਿਨ ਸਮਰਾਲਾ ਚੌਂਕ ਦੇ ਵਿੱਚ ਛੋਟੀ ਜਿਹੀ ਬਹਿਸ ਪਿੱਛੇ ਸਾਰੀ ਗੁੰਡਾਗਰਦੀ ਜਿਹੜੀ ਦੇਖਣ ਨੂੰ ਮਿਲੀ। ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਨੇ ਇੱਥੇ ਮੌਕੇ ਤੇ ਮੌਜੂਦ ਹੈਗੇ ਨੇ, ਲੇਕਿਨ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾਣੀ ਲਾਜ਼ਮੀ ਵੀ ਹੈਗੀ ਹੈ। ਲੇਕਿਨ ਇਹ ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਹੈ ਕਿ ਇਸ ਦੇ ਵਿੱਚ ਸਰੇਆਮ ਜਿਹੜੀ ਹੈ ਗੁੰਡਾਗਰਦੀ ਜਿਹੜੀ ਹੈ ਦਿਖਾਈ ਗਈ ਹੈ, ਕੀਤੀ ਗਈ ਹੈ।
ਇੱਕ ਪਾਰਟੀ ਦਾ
ਤੁਸੀਂ ਮੌਕੇ ਤੇ ਆਏ ਹੋ, ਕੀ ਮਾਮਲਾ ਕੀ ਹੈ, ਇੱਥੇ ਕੋਈ ਸਾਹਮਣੇ ਆਇਆ?
ਪਤਾ ਨਹੀਂ ਲੱਗਾ ਜੀ, ਆਪਸ ਵਿੱਚ ਗੁੱਥਮ ਗੁੱਥਾ ਹੋਈ ਜਾਂਦੇ, ਗੱਲਾਂ ਕਰੀ ਜਾਂਦੇ। ਸਾਨੂੰ ਹਾਲੇ ਤੱਕ ਨਾ ਕੋਈ ਮਾਮਲੇ ਦਾ ਪਤਾ ਲੱਗਿਆ ਤੇ ਨਾ ਹੀ ਸਾਨੂੰ ਕਿਸੇ ਪੁੱਛਣ ਦੀ ਕੋਸ਼ਿਸ਼ ਕੀਤੀ ਆ, ਕੋਈ ਦੱਸ ਵੀ ਨਹੀਂ ਰਿਹਾ।
ਕਿਸੇ ਨੇ ਕੋਈ ਵੀ ਦੱਸ ਰਿਹਾ ਕੁਝ ਵੀ। ਲੇਕਿਨ ਇਹ ਪੂਰੀ ਤਸਵੀਰ ਤੁਹਾਨੂੰ ਜਿਹੜੀ ਹੈ ਦਿਖਾਈ ਜਾ ਰਹੀ ਹੈ, ਜਿੱਥੇ ਲਹੂ ਲੁਹਾਨ ਅਵਸਥਾ ਦੇ ਵਿੱਚ ਇੱਕ ਨੌਜਵਾਨ ਵੀ ਹੈਗਾ। ਤਸਵੀਰ ਜਿਹੜੀ ਹੈ ਦਿਖਾਣੀ ਲਾਜ਼ਮੀ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਤਸਵੀਰ ਜਿਹੜੀ ਹੈ।
ਮੁਲਾਜ਼ਮ ਕੋਲ ਖੜੇ ਸੀ, ਸਾਹਮਣੇ ਮੁਲਾਜ਼ਮ ਖੜੇ ਸੀ ਭਾਜੀ। ਮੁਲਾਜ਼ਮਾਂ ਨੇ ਕਹਿੰਦਾ ਮਜਾਲ ਹੈ ਭਾਜੀ, ਇੱਕ ਮਿੰਟ ਵੀ ਅੱਗੇ ਆਏ ਹੋਣੇ ਯਾਰ ਇੰਨੇ ਯਾਰ, ਅਸੀਂ ਉੱਦਾਂ ਮੁਲਾਜ਼ਮ
ਸਾਹਮਣੇ ਚੌਂਕ 'ਚ ਖੜੇ ਸੀ, ਜਿੱਦਾਂ ਉਹ ਆਇਆ ਗੁਰਦੁਆਰਾ
ਥਾਣਾ ਕੋਲ ਹੈ, ਲੱਗਦਾ ਨਹੀਂ ਪੁਲਿਸ ਦੀ ਅਣਗਹਿਲੀ ਆ।
ਮੈਂ ਕਹਿੰਦਾ ਭਾਈ ਥਾਣਾ ਕੋਲੇ ਮੁਲਾਜ਼ਮ ਕੋਲ ਖੜੇ ਯਾਰ, ਦਸ ਦਸ ਤੇ
ਰੋਬਿਨ
ਸਾਹਮਣੇ ਖੜੇ ਮੁਲਾਜ਼ਮ।
ਰੋਬਿਨ, ਉਹ ਕਹਿ ਰਹੇ ਨੇ ਕਿ ਪੁਲਿਸ ਦੇ ਸਾਹਮਣੇ, ਲੇਕਿਨ ਸਾਨੂੰ ਕਿਸੇ ਵੱਲੋਂ ਕੰਪਲੇਨ ਨਹੀਂ ਆਈ, ਨਾ ਸਾਡੇ ਕੋਲ ਕੋਈ ਹਜੇ ਤੱਕ ਵਾਕਿਆ ਪਤਾ ਲੱਗਿਆ। ਦੋਨੋਂ ਪਾਰਟੀਆਂ ਗੁੱਥਮ ਗੁੱਥਾ ਹੋਈਆਂ, ਮਾਮਲਾ ਕੀ ਸੀਗਾ? ਗੁੱਥਮ ਗੁੱਥੀ ਦੋਨੋਂ
ਭਾਜੀ ਸਾਡੇ ਨਾਲ ਭਾਜੀ ਕੋਈ ਵੀ ਇਹ ਪੁਰਾਣੀ ਰੰਜਿਸ਼, ਮੇਰੀ ਮਦਰ ਨਾਲ ਹੀ, ਮੇਰੇ ਫਾਦਰ ਨਾਲ ਯਾਰ ਦੱਸੋ ਉਹ।
ਜਾਣਦੇ ਹੋ ਪਹਿਲੇ ਤੁਸੀਂ ਉਹਨਾਂ ਨੂੰ?
ਹਾਂਜੀ,
ਜਾਣਦੇ ਹੋ?
ਜਾਣਦੇ ਹੀ ਨਹੀਂ, ਸਾਨੂੰ ਵੀ ਪਤਾ ਨਹੀਂ।
ਮੈਂ ਨਹੀਂ ਜਾਣਦਾ। ਸਾਨੂੰ ਕਹਿੰਦੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਬਸਤੀ 'ਚ ਕੀ ਲੱਗਦੇ ਇੱਥੇ। ਉਹਨਾਂ ਨੇ ਦੋ ਚਾਰ ਬੰਦੇ ਦਾ ਨਾਮ ਗਾਇਆ, ਕਹਿੰਦੇ ਇੱਧਰ ਫੋਨ ਕਰ ਸਨੀ ਨੂੰ।
ਬਿਲਕੁਲ, ਇਹ ਮਾਮਲਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਜਿਹੜੀ ਹੈ ਦਿਖਾਈ ਜਾ ਰਹੀ ਹੈ। ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਆ ਗਈ ਹੈ। ਜਗਦੀਸ਼ ਰਾਜ ਜਿਹੜੇ ਆਈਓ ਨੇ, ਉਹ ਵੀ ਮੌਕੇ ਤੇ ਆ ਚੁੱਕੇ ਹੋਏ ਨੇ। ਲੇਕਿਨ ਇਹ ਸਮਰਾਲਾ ਚੌਂਕ ਦੇ ਹਾਲਾਤ ਇਸ ਕਰਕੇ ਦਿਖਾਏ ਜਾ ਰਹੇ ਆ ਤੇ ਛੋਟੀ ਜਿਹੀ ਬਹਿਸ ਕਰਕੇ ਜਿਹੜਾ ਇੱਕ ਲੜਾਈ ਝਗੜਾ ਹੁੰਦਾ, ਲੜਾਈ ਝਗੜੇ ਦਾ ਕਾਰਨ ਸਿਰਫ ਇੱਕ ਸਾਈਡ ਨੂੰ ਲੈ ਕੇ ਹੁੰਦਾ, ਜਿਸ ਤੋਂ ਬਾਅਦ ਜਿਹੜੇ ਆ ਮੁੰਡੇ ਦਾ ਮੂੰਹ ਤੱਕ ਖੋਲ ਦਿੱਤਾ ਜਾਂਦਾ। ਲੇਕਿਨ ਇਹ ਮਾਮਲਾ ਜਿਹੜਾ ਜਦੋਂ ਪੁਲਿਸ ਕੋਲ ਖੜੀ ਹੁੰਦੀ, ਦੱਸਿਆ ਜਾਂਦਾ ਕਿ ਪੁਲਿਸ ਜਿਹੜੀ ਹੈ ਕੁਝ ਦੂਰੀ ਉੱਤੇ ਪੁਲਿਸ ਜਿਹੜੀ ਖੜੀ ਹੁੰਦੀ ਹੈ, ਲੇਕਿਨ ਪੁਲਿਸ ਵੀ ਜਿਹੜੀ ਹੈ ਉੱਥੇ ਸਰੇਆਮ ਜਿਹੜੀ ਹੈ ਦੇਖਦੀ ਹੁੰਦੀ, ਲੜਾਈ ਹੁੰਦੀ ਹੈ, ਚਸ਼ਮਦੀਦ ਦਾ ਕਹਿਣਾ। ਲੇਕਿਨ ਇਹਦੇ ਵਿੱਚ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਕਿ ਅਗਰ ਪੁਲਿਸ ਕੋਲ ਖੜੀ ਹੋਈ ਸੀਗੀ ਤਾਂ ਲੜਾਈ ਝਗੜਾ ਛੁਡਵਾ ਵੀ ਸਕਦੀ ਸੀਗੀ। ਲੇਕਿਨ ਜਿਨ੍ਹਾਂ ਨੇ ਇਹ ਇੰਸੀਡੈਂਟ ਵਾਰਦਾਤ ਕੀਤੀ ਹੈ ਤੇ ਹੁਣ ਦੇਖਦੇ ਆ ਕਿ ਉਹਨਾਂ ਦੇ ਕਿਹੜੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਏਗੀ। ਲੇਕਿਨ ਦੂਸਰੀ ਪਾਰਟੀ ਜਿਹੜੀ ਹੈਗੀ ਹੈ ਸਾਹਮਣੇ, ਜਿਹੜੀ ਦੂਸਰੀ ਪਾਰਟੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ, ਲੇਕਿਨ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹੋਇਆ ਉਹ ਉਹਨਾਂ ਦਾ ਬਿਆਨ ਲੈ ਲਿਆ, ਹੋਇਆ ਕੀ ਸੀਗਾ?
ਮਾਰਾ ਗੱਲ ਹੈਗੀ ਇਦਾਂ, ਲੇਡੀਜ਼ ਨੇ ਗਾਲਾਂ ਕੱਢੀਆਂ, ਠੀਕ ਹੈ ਨਾ?
ਹਾਂ
ਬਾਅਦ ਚੋਂ ਲੇਡੀਜ਼ ਨੇ ਆ ਕੇ, ਜੋ ਲੇਡੀਜ਼ ਦੇ ਕੰਮ ਨਹੀਂ ਕੀਤਾ, ਉਹਨੇ ਗਾਲਾਂ ਕੱਢੀਆਂ ਆ ਕੇ। ਬਾਅਦ ਚੋਂ 40 ਬੰਦੇ ਬੁਲਾਏ ਆ, ਉਹ ਬੰਦੇ ਦਾ ਧੱਕੋ ਮੁੱਕੀ ਹੋਈ ਆ, ਉਹਦੇ ਵੱਜੀਆਂ, ਠੀਕ ਹੈ ਨਾ?
ਹਾਂ
ਇਹ ਹੱਥ ਪਾਈ ਹੋਈ ਆ, ਇਕੱਲਾ ਸੀਗਾ ਉਹ। 40 ਜਣੇ ਦੀ ਵੀਡੀਓ ਰਿਕਾਰਡਿੰਗ ਚੈੱਕ ਕਰ ਲਓ ਸਾਰੀ ਜਾ ਕੇ, ਠੀਕ ਹੈ?
ਹਾਂ।
ਜਿੱਥੇ ਗਲਤ ਉਹਨਾਂ ਗਲਤ ਆ, ਅਸੀਂ ਠੋਕ ਠੋਕ ਕੇ ਕਹਿੰਦੇ ਨੇ ਸਾਰੀ ਗਲਤੀ ਨੇ।
ਲੜਾਈ ਕੀ ਵਜ੍ਹਾ ਕੀ ਸੀ? ਛੋਟੀ ਜਿਹੀ ਜਗ੍ਹਾ ਲੈਣ ਪਿੱਛੇ ਹੋਈ ਸੀ ਲੜਾਈ?
ਉਹ ਗਾਲਾਂ ਕੱਢੀਆਂ ਉਹਨੇ, ਗਾਲਾਂ ਕੱਢੀਆਂ ਉਹਨੇ ਆ ਕੇ।
ਵਜ੍ਹਾ ਸਿਰਫ ਭਾਜੀ ਆ ਸੀ, ਹੁਣ ਆਹ ਇਹ ਰਸਤਾ ਜਾਂਦਾ ਆ, ਇੱਥੋਂ ਰੋਡ ਆਪਾਂ ਕ੍ਰੋਸ ਕਰਨੀ ਹੈ, ਠੀਕ ਹੈ?
ਹਾਂ ਹੂੰ
ਉਧਰੋਂ ਲੇਡੀਜ਼ ਬਿਲਕੁਲ ਤੇਜ਼ ਆ ਰਹੀ ਸੀਗੀ, ਉਹਨੇ ਦੇਖਿਆ ਗੱਡੀ ਆ ਰਹੀ ਹੈ, ਮੈਂ ਫਟਾਫਟ ਲੰਘ ਜਾਵਾਂ, ਉਹਨੇ ਰੇਸ ਪੂਰੀ ਦੇਤੀ ਤੇ ਸਿੱਧਾ ਜਾ ਕੇ ਵਿੱਚ ਮਾਰਿਆ ਬੁਲਟ ਦੇ।
ਹੂੰ
ਉਹ ਤਾਂ ਬੁਲਟ ਦੇ ਵਿੱਚ ਵੱਜਣ ਤੋਂ ਬਾਅਦ ਉਹਨੇ ਕੁਝ ਨਹੀਂ ਕਿਹਾ। ਮੈਨੂੰ ਕਹਿੰਦੀ ਤੇਰੇ ਚਪੇੜਾ ਮਾਰੂੰਗੀ। ਮਤਲਬ ਉਹਨਾਂ ਕੋਈ ਤੁਸੀਂ ਸਿੱਖ ਫੈਮਿਲੀ, ਤੁਸੀਂ ਥੋੜਾ ਬੋਲਣ ਵੇਲੇ ਸੋਚੋ, ਤੁਸੀਂ ਸਾਈਡ ਤੇ ਲਾ ਲਓ।
ਲੇਕਿਨ ਉਹ ਕਹਿ ਰਹੇ ਕਿ ਤੁਹਾਡੇ ਕੋਲ ਖੰਡੇ ਵੀ ਸੀਗੇ, ਦਾਤ ਵੀ ਸੀਗੇ, ਕੜੇ ਵੀ ਸੀਗੇ।
ਕੁਝ ਵੀ ਨਹੀਂ ਸੀਗਾ, ਕੁਝ ਵੀ ਨਹੀਂ ਸੀਗਾ।
ਚੈੱਕ ਕਰ ਲਓ ਜਿੱਥੇ ਅਸੀਂ ਗਲਤ ਹੋਏ ਨਾ, ਜੋ ਅਸੀਂ ਕਹੂੰਗਾ ਤਾਂ ਕਰਾਂਗੇ। ਇੱਕ ਚਾਕੂ ਤੱਕ ਨਹੀਂ ਹੋਊਗਾ ਤੇ ਕਹਿੰਦੇ ਨਾ ਵੀਡੀਓ ਲੱਗੇ ਨਾ ਕੈਮਰੇ, ਕੈਮਰੇ ਚੈੱਕ ਕਰ ਲਓ, ਜਿੱਥੇ ਗਲਤ ਹੋਏ ਨਾ, ਜੋ ਗਲਤ ਹੋਊਗੇ ਜਿੱਥੇ ਕਹੂੰਗਾ ਕਰ ਲਾਂਗੇ ਆਪਾਂ।
ਅੱਛਾ, ਉਸ ਤੋਂ ਬਾਅਦ ਫਿਰ?
ਹਾਂਜੀ।
ਉਸ ਤੋਂ ਬਾਅਦ?
ਉਹ ਤੋਂ ਬਾਅਦ ਚਲੇ ਗਏ, 40 50 ਨਾਲ ਇਕੱਠੇ ਹੋਏ ਆ ਤੇ ਬੋਲਟਾ ਉੱਤੇ ਖੜਾ ਨਾ, ਚਾਬੀ ਇਹਨਾਂ ਕੋਲ ਹੀ ਹੈ।
ਆ ਰਿਹਾ ਸੀਗਾ, ਕ੍ਰੋਸਿੰਗ ਆ।
ਬਿਲਕੁਲ, ਤਸਵੀਰ ਜਿਹੜੀ ਹੈ ਮੈਂ ਤੁਹਾਨੂੰ ਜਿਹੜੀ ਦਿਖਾ ਰਿਹਾ ਵਾਂ, ਦੂਜੀ ਪਾਰਟੀ ਵੀ ਜਿਹੜੀ ਮੌਕੇ ਤੇ ਆ ਗਈ ਹੈ। ਛੋਟੀ ਜੀ ਸਪੀਡ ਕਰਕੇ ਜਿਹੜਾ ਪੂਰਾ ਦਾ ਪੂਰਾ ਮਾਮਲਾ ਜਿਹੜਾ ਸਾਹਮਣੇ ਆਂਦਾ ਵਾ, ਲੇਕਿਨ ਇਹਦੇ ਵਿੱਚ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਇੱਕ ਮਹਿਲਾ ਤੇਜ਼ ਰਫ਼ਤਾਰ ਨਾਲ ਆ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜਾ ਲੜਾਈ ਝਗੜਾ ਜਿਹੜਾ ਇੱਕ ਖੂਨੀ ਰੂਪ ਲੈ ਲੈਂਦਾ ਹੈ। ਲੇਕਿਨ ਇਹ ਵੀ ਕਹਿਣਾ ਹੈਗਾ ਵਾ ਕਿ ਮਾਮਲੇ ਦੀ ਜਿਹੜੀ ਹੈ ਪੁਲਿਸ ਜਿਹੜੀ ਹੈ ਜਾਂਚ ਕਰੇਗੀ। ਹੁਣ ਦੇਖਦੇ ਆ ਇਹਦੇ ਵਿੱਚ ਤੱਥ ਸਾਹਮਣੇ ਕੀ ਆਣਗੇ। Ludhiana ਤੋਂ ਵਿਸ਼ਾਲ ਕਪੂਰ, Ludhiana Live.